ਪ੍ਰਬੰਧਕ ਕਮੇਟੀ ਤੇ 14-15 ਸਾਲ ਤੋਂ ਇਲੈਕਸ਼ਨ ਨਹੀਂ ਹੋ ਰਹੇ, ਨਾ ਸਰਕਾਰਾਂ ਹੋਣ ਦੇ ਰਹੀਆਂ ਨੇ। ਪਰ ਜਿਹੜੇ ਵੀ ਸਿਸਟਮ ਦੇ ਵਿੱਚ ਅੱਜ ਸਾਰੇ ਫਸੇ ਹੋਏ ਨੇ ਮਜਬੂਰੀ ਨੂੰ, ਇੱਕ ਤਾਂ ਕਿਸੇ ਵੀ ਹਾਲਤ ਦੇ ਵਿੱਚ ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨਹੀਂ ਆ ਸਕਦੀ ਜਿਹਦੇ ਵਿੱਚ ਇਲੈਕਸ਼ਨ ਹੋਣ। ਇੱਕ ਸੈਂਟਰ ਸਰਕਾਰ ਜਿੰਨਾ ਮਰਜ਼ੀ ਚਾਹੇ ਆਪਣਾ ਆਪਣਾ ਧੜਾ ਬਣਾ ਕੇ ਜਾਂ ਉਹਨਾਂ ਨੂੰ ਫਿਰ ਦੁਬਾਰਾ ਕਬਜ਼ਾ ਕਰਾਉਣ ਲਈ ਚਾਹੇ, ਤੇ ਅੱਜ ਸਿੱਖ ਕੌਮ ਸਾਡੇ ਨਾਲ ਖੜ੍ਹੀ ਹੋਵੇ ਤੇ ਅੱਜ ਇਸ ਤਰ੍ਹਾਂ ਨਹੀਂ ਹੋਊਗਾ। ਅੱਜ ਸਾਨੂੰ ਲੱਗਦਾ ਹੈ ਕਿ ਨਿਊਟਰਲ ਹੋ ਕੇ ਅਸੀਂ ਸਾਰੇ ਵੋਟਾਂ ਪਾ ਕੇ ਤੇ ਪ੍ਰਬੰਧਕ ਕਮੇਟੀ ਨੂੰ ਸੁਰੱਖਿਅਤ ਗੁਰੂ ਨਾਨਕ ਦੀ ਸਰਕਾਰ ਦੇ ਰੂਪ ਵਿੱਚ ਅਲੱਗ ਕਰ ਸਕਦੇ ਹਾਂ ਇਸ ਰਾਜਨੀਤੀ ਤੋਂ। ਤੇ ਅਸੀਂ ਇਸ ਗੁਰੂ ਨਾਨਕ ਦੀ ਸਰਕਾਰ ਦੇ ਆਸਰੇ ਅਸੀਂ ਆਪਣੀ ਕੌਮ ਨੂੰ, ਉਹਦੀ ਮੌਜੂਦਗੀ ਨੂੰ, ਉਹਦੀ ਹਯਾਤੀ ਨੂੰ ਬਚਾ ਸਕਦੇ ਹਾਂ, ਉਹਦੀ ਤਸੀਰ ਨੂੰ ਬਚਾ ਸਕਦੇ ਹਾਂ, ਉਹਦੀ ਪਰਉਪਕਾਰੀ ਕਰਨ ਵਾਲੇ ਸਿਧਾਂਤ ਬਚਾ ਸਕਦੇ ਹਾਂ। ਸੋ ਇਹ ਅਪੀਲ ਤੁਹਾਡੇ ਥਰੂ ਮੈਂ ਜਿਹੜੀ ਕਰ ਰਿਹਾ, ਤੁਹਾਨੂੰ ਇਹ 1-2 ਮਿੰਟ ਦੇ ਵਿੱਚ ਅਸੀਂ ਇਹਦਾ ਪ੍ਰੈਸ ਨੋਟ ਵੀ ਦੇ ਰਹੇ ਹਾਂ ਤੇ ਸਾਰੇ ਸਾਨੂੰ ਸਹਿਯੋਗ ਦਿਓਗੇ, ਕਿਉਂਕਿ ਅਸੀਂ ਇਹ ਪ੍ਰੋਮਿਸ ਕਰ ਰਹੇ ਹਾਂ ਸਾਰੀ ਸੰਗਤ ਅੱਗੇ ਕਿ ਅਸੀਂ ਜਿਹੜੀ ਤੁਸੀਂ ਧਰਮ ਦੀ ਵੋਟ ਸਾਨੂੰ ਦਿਓਗੇ, ਧਰਮ ਦੀ ਵੋਟ ਸਾਡੇ ਤੱਕ, ਸਾਡੀ ਸਪੋਰਟ ਤੱਕ ਲਿਆਉਣ ਲਈ ਉਪਰਾਲੇ ਕਰੋਗੇ, ਉਹਦੇ ਲਈ ਅਸੀਂ ਵਚਨ ਦਿੰਦੇ ਹਾਂ ਕਿ ਅਸੀਂ ਕਦੀ ਵੀ ਰਾਜਨੀਤੀ ਨਹੀਂ ਕਰਾਂਗੇ, ਧਰਮ ਦੀ ਸੇਵਾ ਕਮੇਟੀ ਰਾਹੀਂ ਹੀ ਕਰਾਂਗੇ, ਹੋਰ ਕੋਈ ਇਲੈਕਸ਼ਨ ਨਹੀਂ ਲੜਾਂਗੇ, ਨਾ ਸਾਡਾ ਕੋਈ ਮਕਸਦ ਹੈ। ਅਸੀਂ ਪੰਥਕ ਅਕਾਲੀ ਲਹਿਰ ਰਜਿਸਟ੍ਰੇਸ਼ਨ ਕਰਾਈ ਹੈ ਕਈ ਸਾਲ ਪਹਿਲਾਂ ਤੇ ਨਿਰੋਲ ਧਾਰਮਿਕ ਪਾਰਟੀ ਦੇ ਤੌਰ ਤੇ, ਸੁਸਾਇਟੀ ਦੇ ਤੌਰ ਤੇ ਅਸੀਂ ਇਹਨੂੰ ਦਲ ਬਣਾ ਕੇ ਤੇ ਰਾਜਨੀਤਿਕ ਇਲੈਕਸ਼ਨਾਂ ਦੇ ਵਿੱਚ ਨਾ ਹਿੱਸਾ ਲਵਾਂਗੇ ਤੇ ਨਾ ਲਿਆ ਅੱਜ ਤੱਕ।